ਚਾਰ ਬੰਦੇ ਯਾਰ, ਚਾਰ ਪੰਜ ਬੰਦਿਆਂ ਨੇ ਸਾਰੇ ਪੰਜਾਬ ਨੂੰ ਉਦਾਸ ਕਰੀ ਰੱਖਿਆ 25 ਸਾਲ। 2002 ਤੋਂ ਲਾ ਲਓ, 2002 ਤੋਂ 2022 ਤੱਕ ਦੋ ਬੰਦਿਆਂ ਦਾ ਰਾਜ ਰਿਹਾ ਜੀ, ਬਾਦਲ ਦਾ ਤੇ ਕੈਪਟਨ ਦਾ। ਬਾਦਲ ਦਾ ਮੁੰਡਾ ਸੀ, ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ, ਤਿੰਨੇ ਚਾਰੇ ਜਾਣੇ ਸੀ ਬਸ ਇਹ। ਉਹ ਵੀ NRI ਸੀ, NRI ਨਹੀਂ ਰਹਿੰਦੇ ਇੰਡੀਆ, ਦੁਬਈ ਦੁਬਈ ਰਹਿੰਦੀ, ਪਤਾ ਨਹੀਂ ਕਿੱਥੇ ਰਹਿੰਦੀ।
ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ। ਕਰ ਲੋ, ਕੀ ਕਰੋਗੇ ਦੱਸੋ?
ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ। ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਉਹ ਵੱਡੇ ਵੱਡੇ ਪਹਾੜ, 10,000 ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ। 10,000 ਪੰਚਾਇਤੀ ਏਕੜ ਫੋਰੈਸਟ ਦੀ ਵੀ ਕੁਲਦੀਪ ਧਾਲੀਵਾਲ ਨੇ। ਲੈ ਹੁਣ ਉਹ ਤੁਰ ਪਿਆ, ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ, ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ। ਬਹੁਤ ਅੱਛੀ ਪਨੀਰੀ ਨਿਕਲੂਗੀ ਹੁਣ ਅੱਗੇ, ਬੀਜੀ ਆ ਉਹ ਇਸ ਵਾਰ, ਦੇਖੋ ਸਹੀ ਤੁਸੀਂ ਅੱਗੇ ਹੁਣ ਹੁੰਦਾ ਕੀ ਹੈ। ਇਹੀ ਪੰਜਾਬ ਦੇਖੋ ਸੀ ਨੰਬਰ 1 ਬਣਦਾ।
ਚਾਰ ਬੰਦੇ ਯਾਰ, ਚਾਰ ਪੰਜ ਬੰਦਿਆਂ ਨੇ ਸਾਰੇ ਪੰਜਾਬ ਨੂੰ ਉਦਾਸ ਕਰੀ ਰੱਖਿਆ 25 ਸਾਲ।
2002 ਤੋਂ ਲਾ ਲਓ, 2002 ਤੋਂ 2022 ਤੱਕ ਦੋ ਬੰਦਿਆਂ ਦਾ ਰਾਜ ਰਿਹਾ ਜੀ, ਬਾਦਲ ਦਾ ਤੇ ਕੈਪਟਨ ਦਾ। ਤੇ ਉਹਨਾਂ ਨਾਲ ਇੱਕ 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 ਉਹਨਾਂ ਦੇ ਨਾਲ ਸੀ, ਬਾਦਲ ਦਾ ਮੁੰਡਾ ਸੀ, ਕੈਪਟਨ ਦੀ ਉਹ ਪਤਾ ਨਹੀਂ ਕੀ ਲੱਗਦੀ ਸੀ, ਤਿੰਨੇ ਚਾਰੇ ਜਾਣੇ ਸੀ ਬਸ ਇਹ। ਉਹ ਵੀ NRI ਸੀ, NRI ਨਹੀਂ ਰਹਿੰਦੇ ਇੰਡੀਆ, ਦੁਬਈ ਦੁਬਈ ਰਹਿੰਦੀ, ਪਤਾ ਨਹੀਂ ਕਿੱਥੇ ਰਹਿੰਦੀ।
ਸਾਰਾ ਪੰਜਾਬ ਲੁੱਟ ਕੇ ਉਹ ਲੈ ਗਏ। ਕਰ ਲੋ, ਕੀ ਕਰੋਗੇ ਦੱਸੋ?
ਫਿਰ ਕਹਿੰਦੇ ਆ ਜੀ, ਜਦੋਂ ਪੁੱਛਦੇ ਆ ਵੀ ਭਗਵੰਤ ਮਾਨ ਸਰਕਾਰ ਤਾਂ ਪੋਜ਼ਿਟਿਵ ਕੰਮ ਕਰ ਰਹੀ ਹੈ, ਲੁੱਟਿਆ ਤਾਂ ਤੁਸੀਂ ਸੀ, ਫਿਰ ਕਹਿੰਦੇ ਸਾਨੂੰ ਸਜ਼ਾ ਮਿਲ ਤਾਂ ਗਈ ਜੀ,
ਸਾਨੂੰ ਹਰਾਤਾ। ਹਰਾਉਣਾ ਸਜ਼ਾ ਹੈ?
ਜੇ ਕੋਈ ਬੰਦਾ ਕਤਲ ਕਰ ਦੇ ਜਾਂ ਬੈਂਕ ਲੁੱਟ ਲੇ ਕੋਈ, ਉਹ ਤੋਂ ਬਾਅਦ ਉਹ ਵੋਟਾਂ 'ਚ ਖੜਾ ਹੋ ਜੇ, ਵੋਟਾਂ 'ਚ ਉਹ ਹਾਰ ਜੇ, ਤਾਂ ਫਿਰ ਉਹਦਾ ਬੈਂਕ ਦਾ ਡਾਕਾ ਜਾਂ ਕਤਲ ਜਿਹੜਾ ਮਾਫ ਹੈ ਬਸ।
ਉਹ ਕਹਿੰਦਾ ਮੈਂ ਹਾਰ ਤਾਂ ਗਿਆ ਜੀ, ਮੈਨੂੰ ਸਜ਼ਾ ਮਿਲ ਗਈ।
ਐ ਨਹੀਂ ਸਜ਼ਾ ਮਿਲਦੀ, ਇਹ ਤਾਂ ਹਜੇ ਲੋਕਾਂ ਨੇ ਵੋਟਾਂ ਵਾਲੀ ਦਿੱਤੀ ਹੈ, ਨੋਟਾਂ ਵਾਲੀ ਸਜ਼ਾ ਤਾਂ ਹਜੇ ਮੈਂ ਦੇਣੀ ਹੈ ਤੁਹਾਨੂੰ। ਉਹਨੂੰ ਪਤਾ ਲੱਗੂਗਾ ਇਹਨਾਂ ਨੂੰ ਕਿ ਜਿਹੜੇ ਤੁਸੀਂ ਪੰਜਾਬ ਦੇ ਨੋਟ ਖਾਦੇ ਆ ਨਾ, ਜਿਹੜੇ ਪੰਜਾਬ ਨੂੰ ਲੁੱਟ ਕੇ ਖਾਧਾ ਹੈ, ਉਹ ਵੱਡੇ ਵੱਡੇ ਪਹਾੜ, 10,000 ਏਕੜ ਤੱਕ ਇਕੱਲੇ ਕੁਲਦੀਪ ਧਾਲੀਵਾਲ ਨੇ ਨਜਾਇਜ਼ ਕਬਜ਼ੇ ਛੜਾਈ ਹੈ, ਛੜਾਈ ਸਾਰੇ ਵੱਡੇ ਬੰਦੇ ਤੋਂ। 10,000 ਪੰਚਾਇਤੀ ਏਕੜ ਫੋਰੈਸਟ ਦੀ ਵੀ ਕੁਲਦੀਪ ਧਾਲੀਵਾਲ ਨੇ।
ਦੱਸੋ ਜੀ, ਦੱਬੀ ਬੈਠੇ ਜੀ, ਕਬਜ਼ੇ ਕਰੀ ਬੈਠੇ ਜੀ, ਸਾਡੀ ਹੋ ਗਈ ਜੀ। ਕਿਉਂ ਬਈ? ਲੋਕਾਂ ਦੀ ਜ਼ਮੀਨ ਹੈ, ਪੰਚਾਇਤਾਂ ਦੀ ਜ਼ਮੀਨ ਹੈ, ਪੰਚਾਇਤਾਂ ਨੂੰ ਪੈਸੇ ਆਉਣ। ਆਹ ਸਾਰਾ ਜਿਹੜਾ ਏਰੀਆ ਨਾ ਜੋ ਡਿਵੈਲਪ ਹੋ ਗਿਆ, ਇਹਦੇ ਚੋਂ ਆ ਜਿਹੜੇ ਸਾਰੇ ਇਸ ਇਲਾਕੇ ਦੇ ਪਿੰਡ ਨੇ, ਇਹਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ ਪ੍ਰੋਫਿਟ ਦੇ ਵਿੱਚੋਂ ਹਿੱਸਾ ਜਾਊਗਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਜਾਊਗਾ, ਇੱਥੋਂ ਦੇ ਲੋਕਾਂ ਨੂੰ ਕੰਮ ਮਿਲੂਗਾ। ਇਹ ਹੁੰਦੀਆਂ ਪਾਲਿਸੀਜ਼, ਇਹ ਹੁੰਦਾ ਵਿਜ਼ਨ। ਐਵੇਂ ਗੱਲ ਨਹੀਂ ਬਾਤ ਨਹੀਂ, 5-5 ਸਾਲ ਕੋ ਉਹ ਲੈ ਹੁਣ ਉਹ ਤੁਰ ਪਿਆ, ਕਹਿੰਦਾ ਪੰਜਾਬ ਬਚਾਓ। ਲੈ ਦੱਸ, ਉਹ ਤੁਹਾਡੇ ਤੋਂ ਤਾਂ ਬਚਾਉਣਾ ਹੈ, ਕੀ ਤੋਂ ਬਚਾਈਏ ਹੁਣ? ਹਜੇ ਮੁਸ਼ਕਲ ਨਾਲ ਹਜੇ ਬਚਣ ਲੱਗਿਆ, ਕਹਿੰਦਾ ਪੰਜਾਬ ਬਚਾਓ ਜੀ। ਮੈਂ ਕਿਹਾ ਸ਼੍ਰੋਮਣੀ ਅਕਾਲੀ ਦਲ ਤੋਂ ਪੰਜਾਬ ਬਚਾਓ ਯਾਤਰਾ, ਇਹ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨਹੀਂ ਹੈਗੀ। ਹੱਦ ਵੀ ਰਹਿ ਲਓ ਯਾਰ, ਹਜੇ ਹੁਣ ਹਾਰੇ ਹੋ, ਥੋੜ੍ਹਾ ਜਿਹਾ ਰੈਸਟ ਕਰ ਲਓ ਨਾ। ਇੱਕ ਪੰਗਾ ਇਹਨਾਂ ਨੂੰ ਅਸਲ 'ਚ ਲੀਡਰਾਂ ਦੇ ਜਵਾਕਾਂ ਨੂੰ। ਵੈਸੇ ਤੁਹਾਡੇ ਚੋਂ ਵੀ ਬਹੁਤ ਸਾਰੇ ਪੜ੍ਹੇ ਹੋਣਗੇ ਉਹਨਾਂ ਸਕੂਲਾਂ 'ਚ, ਪਰ ਕਨਵੈਂਟ ਸਕੂਲਾਂ ਦੀ ਜਿਹੜੀ ਨਾ, ਜਿਹੜੇ ਕਨਵੈਂਟੇਰੀਅਨ ਨੇ, ਉਹ ਰਾਜਨੀਤੀ 'ਚ ਕਾਮਯਾਬੀ ਬਹੁਤ ਘੱਟ ਗਈ ਹੁਣ, ਕਿਉਂਕਿ ਪੰਜਾਬੀ ਨਹੀਂ ਬੋਲਣੀ ਆਉਂਦੀ ਇਹਨਾਂ ਨੂੰ, ਆਉਂਦੀ ਨਹੀਂ ਇਹਨਾਂ ਨੂੰ ਪੰਜਾਬੀ, ਕਿਉਂਕਿ ਹੁਣ ਸਨਾਵਰ 'ਚ ਕਿੱਥੇ ਪੰਜਾਬੀ ਹੈ, ਦੂਨ 'ਚ ਕਿੱਥੇ ਪੰਜਾਬੀ ਹੈ, ਪੀਪੀਐਸ 'ਚ ਕਿੱਥੇ ਪੰਜਾਬੀ ਹੈ? ਇਹ ਤਾਈਓ ਫਿਰ ਇਹ ਕੁਝ ਹੋਰ ਹੀ ਬੋਲ ਜਾਂਦੇ ਆ, ਮੇਰੇ ਪਿਤਾ ਸਮਾਨ, ਮੇਰੇ ਪਿਤਾ, ਹੈ ਨਾ, ਇਹਨੂੰ ਪਤਾ ਹੀ ਨਹੀਂ ਲੱਗਦਾ he is my father ਔਰ ਲਾਈਕ my father, ਪਤਾ ਹੀ ਲੱਗਦਾ ਇਹਨਾਂ ਨੂੰ। ਕੋਈ ਕਹਿੰਦੇ ਹੁਣ ਪਹਿਲਾਂ ਝੋਨਾ ਆਊ ਫਿਰ ਝੋਨਾ। ਮੈਂ ਕਿਹਾ ਝੋਨਾ ਕਹਿੰਦੀ ਹੈ ਜਾਂ ਚੋਣਾ ਕਹਿੰਦੀ ਹੈ?
ਪਹਿਲਾਂ ਝੋਨਾ ਫਿਰ ਝੋਨਾ, ਉਹੀ ਗੱਲ ਕਹੀ ਮੈਂ ਕਿਹਾ ਚੋਣਾਂ ਹੁੰਦੀਆਂ ਨੇ, ਉਹ ਝੋਨਾ ਹੁੰਦਾ ਹੈ। ਹੁਣ 35 ਪੜ੍ਹੀ ਹੋਵੇ ਤਾਂ ਪਤਾ ਲੱਗੇ, ਅਸੀਂ ਤਾਂ ਰੱਟੇ ਲਾ ਲਾ ਕੇ 35 ਪੜ੍ਹਦੇ ਹਾਂ, ਊੜਾ ਆੜਾ ਈੜੀ ਸੱਸਾ ਹਾ, ਇੱਕ ਦੂਣੀ ਦੂਣੀ ਦੋ ਦੂਣੀ ਚਾਰ, ਇਸ ਤਾਂ ਉੱਥੋਂ ਆਏ ਆ ਜੀ ਥੱਲੋਂ, ਸਾਡੀ ਕੀ ਰੀਸ ਕਰ ਲੈਣਗੇ ਇਹ। ਉਹ ਕੈਪਟਨ ਸਾਹਿਬ ਦੀ ਬੇਟੀ ਕਹਿੰਦੇ ਜੀ ਉਹਨੂੰ ਲਾਂਚ ਕਰਨਾ ਹੈ,
ਇੱਕ ਤਾਂ ਲਾਂਚ ਕਰਦੇ ਆ ਇਹ
ਵੀ ਰਾਜਨੀਤੀ 'ਚ ਲਾਂਚ ਕਰਨਾ ਹੈ, ਜਿਵੇਂ ਸ਼੍ਰੀ ਹਰੀਕੋਟਾ ਤੋਂ ਕੋਈ ਰਾਕਟ
ਲਾਂਚ ਕਰਦੇ ਆ ਨਾ, ਲਾਂਚ ਕਰਨਾ। ਮੈਂ ਵੀ ਸੁਣਨ ਲੱਗ ਗਿਆ, ਮੈਂ ਕਿਹਾ ਦੇਖਦੇ ਆ ਭਾਈ ਕੈਸੀ ਲਾਂਚਿੰਗ ਹੈ।
ਉਹਨੇ ਹੁਣ ਆ ਗਏ ਉਹ ਬੀਜੇਪੀ ਦੇ ਕਾਫੀ ਵੱਡੇ ਵੱਡੇ ਲੀਡਰ ਆ ਗਏ ਦਿੱਲੀ ਤੋਂ। ਉਹਨੇ ਬੋਲਣਾ ਸੀਗਾ ਵੀ ਮੇਰੇ ਡੈਡੀ ਨੇ 144 ਕਰੋੜ ਰੁਪਈਆ ਪਟਿਆਲੇ ਸ਼ਹਿਰ ਦੀ ਸੁੰਦਰਤਾ ਤੇ ਖਰਚਿਆ,
ਆਹ ਬੋਲਣਾ ਸੀ।
ਉਹ ਕਹਿੰਦੀ
ਮੇਰੇ ਡੈਡ ਨੇ 144 ਕਰੋੜ ਰੁਪਏ ਬਿਊਟੀਫਿਕੇਸ਼ਨ ਤੇ ਖਰਚੇ।
ਮੈਨੂੰ ਪਤਾ ਲੱਗ ਗਿਆ, ਮੈਨੂੰ 100 ਤਾਂ ਕਹਿਣਾ ਹੁੰਦਾ, 44 ਨਹੀਂ ਕਹਿਣਾ ਹੁੰਦਾ ਇਹਨੂੰ। ਉਹ ਤਾਂ ਸਿੱਖਣ, ਕਿਉਂਕਿ ਗਿਣਤੀ ਵੀ 100 ਤੋਂ ਗਾਂਹ ਸ਼ੁਰੂ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਥੱਲੇ 69 59 79 ਵੀ ਹੁੰਦੇ ਆ। ਕੋਰੇ ਨੇ, ਕੋਰੇ ਨੇ, ਸ਼ੁਕਰ ਹੈ ਪ੍ਰਮਾਤਮਾ ਦਾ ਛੇਤੀ ਖਹਿੜਾ ਛੁੱਟ ਗਿਆ, ਭਲਾ ਹੋਇਆ ਲੜ ਨੇੜਿਓਂ ਛੁੱਟਿਆ, ਉਮਰ ਨਾ ਬੀਤੀ ਸਾਰੀ,
ਲੱਗਦੀ ਨਾਲੋਂ ਟੁੱਟਦੀ ਚੰਗੀ ਬੇਕਦਰਾਂ ਦੀ ਯਾਰੀ। ਜਿਨ੍ਹਾਂ ਨੇ ਕਦਰ ਹੀ ਨਹੀਂ ਪਾਈ ਪੰਜਾਬ ਦੀ।